ਸੇਵਾਦਾਰ ਆਪਣੀ ਆਪਣੀ ਡਿਊਟੀ ਤੇ ਪਹੁੰਚ ਜਾਓ। ਸੇਵਾਦਾਰ ਸਾਰੇ ਸਾਰੇ ਸੇਵਾਦਾਰ ਆਪਣੀ ਆਪਣੀ ਡਿਊਟੀ ਤੇ ਪਹੁੰਚ ਜਾਓ। ਪਾਲਕੀ ਨੂੰ ਰਸਤਾ ਦੇ ਦਿਓ, ਅੱਗੋਂ ਸਾਈਡ ਤੇ ਹੋ ਜਾਓ। ਪਾਲਕੀ ਟਰੈਕਟਰ ਦੇ ਸਾਹਮਣੇ ਲੈ ਕੇ ਆ ਜਾਓ। ਪਾਲਕੀ ਨੂੰ ਰਸਤਾ ਦੇ ਦਿਓ ਪ੍ਰਭੂ ਜੀ, ਪਾਲਕੀ ਨੂੰ ਰਸਤਾ ਦੇ ਦਿਓ। ਪਾਲਕੀ ਲੈ ਕੇ ਟਰੈਕਟਰ ਦੇ ਸਾਹਮਣੇ।
ਕੋਈ ਵੀ ਮੁੰਡਾ।
भीगे चिलम पे चिलम चिलम तू कितना मस्त हुआ। ओ भोला नाचे, ओ भोला नाचे मलंग मस्ताने। बाकी सब यहाँ पर बम बम बोले बम बम बोले बम बम बोले बम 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 बोले बम बम बोले बम बम बोले। तेरे डमरू पे सारी दुनिया डोले। रुक जाओ, रुक जाओ, ਗੱਡੀ ਰੋਕ ਦੋ। बम बम बोले बम बम बोले बम बम बोले। तीनों लोक के स्वामी मेरी अर्ज सुन लो रे। बम बम बोले बम बम बोले बम बम बोले।
ਇੱਕ ਮਿੰਟ, ਇੱਕ ਮਿੰਟ, ਆਪਣੀ ਵੀ ਤਾਂ ਕਰ ਲਾਂ।
ਕੀ ਮਹਾਕਾਲ ਕੀ।
ਜੈ ਸ਼੍ਰੀ ਰਾਮ ਜੀ। ਹਨੀ ਮਿੱਤਲ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪਰਿਸ਼ਦ। ਅੱਜ ਦੀ ਇਹ ਸ਼ੋਭਾ ਯਾਤਰਾ ਜਿਹੜੀ ਹੈ, ਇਹ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਸ਼੍ਰੀ ਸ਼ਿਵ ਸੇਵਾ ਸ- ਦਲ ਵੱਲੋਂ ਕੱਢੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖਣੇ ਪਏ ਹਾਂ ਕਿ ਪੂਰੀ ਯਾਤਰਾ ਇੱਕ ਭਵਯ ਯਾਤਰਾ ਦਾ ਰੂਪ ਲੈ ਚੁੱਕੀ ਹੈ ਤੇ ਸਾਰਾ ਸ਼ਹਿਰ ਹੀ ਸ਼ੰਕਰਮय ਹੋ ਗਿਆ ਹੈ। ਜਿਸ ਤਰ੍ਹਾਂ ਬਾਈ ਜਨਵਰੀ ਨੂੰ ਰਾਮਮय ਹੋਇਆ ਸੀ, ਇਸ ਤਰ੍ਹਾਂ ਹੀ ਮੇਰਾ ਸ਼ਹਿਰ ਬਟਾਲਾ ਅੱਜ ਸ਼ਿਵਮय ਹੋ ਗਿਆ ਹੈ। ਅੱਜ ਦੀ ਇਹ ਯਾਤਰਾ ਨਹਿਰੂ ਗੇਟ ਤੋਂ ਪ੍ਰਾਰੰਭ ਹੋ ਕੇ ਸ਼ਹਿਰ ਦੇ ਵੱਖ-ਵੱਖ ਕੋਨਿਆਂ ਚੋਂ ਨਿਕਲਦੇ ਹੋਇਆਂ ਸ਼ਾਮ ਨੂੰ ਅਚਲੇਸ਼ਵਰ ਧਾਮ ਪਹੁੰਚੇਗੀ, ਜਿੱਥੇ ਸ਼ਿਵਾਂ ਦਾ ਵਿਆਹ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਅਚਲੇਸ਼ਵਰ ਧਾਮ ਸ਼ਾਮ ਨੂੰ ਪਹੁੰਚੇਗੀ। ਜੈ ਸ਼੍ਰੀ ਰਾਮ।
ਅੱਜ ਦੀ ਇਹ ਯਾਤਰਾ ਸ਼੍ਰੀ ਸ਼ਿਵ ਸੇਵਕ ਸਭਾ ਬਟਾਲਾ ਵੱਲੋਂ ਜਿਹੜੇ ਵੀ ਮੁੰਡਿਆਂ ਨੇ ਉਪਰਾਲਾ ਕੀਤਾ, ਬਹੁਤ ਵਧੀਆ। ਆਪਣੇ ਭਰਾ ਨੇ ਜਿਹੜੇ ਮਹਾਕਾਲ ਦੀ ਇਹ ਯਾਤਰਾ ਪੂਰੇ ਬਟਾਲੇ ਦੇ ਅੰਦਰ ਨਹਿਰੂ ਗੇਟ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਅਚਲੇਸ਼ਵਰ ਧਾਮ ਜਾ ਕੇ ਭੋਲੇਨਾਥ ਦੀ ਜਿਹੜੀ ਬਰਾਤ ਆ ਉੱਥੇ ਪਹੁੰਚਣੀ ਆ ਔਰ ਉੱਥੇ ਸ਼ਾਮ ਨੂੰ ਸੱਤ ਵਜੇ ਸ਼ਿਵ ਵਿਵਾਹ ਦਾ ਜਿਹੜਾ ਵਾ ਉਹ ਆਯੋਜਨ ਕੀਤਾ ਗਿਆ। ਔਰ ਮੈਂ ਬਹੁਤ ਹੀ ਜ਼ਿਆਦਾ ਲੱਖ ਲੱਖ ਦਿਲ ਦੀਆਂ ਗਹਿਰਾਈਆਂ ਤੋਂ ਸ਼ਿਵ ਸੇਵਕ ਸਭਾ ਵਾਲਿਆਂ ਨੂੰ ਵਧਾਈਆਂ ਦਿੰਦਾ ਕਿ ਜਿਨ੍ਹਾਂ ਨੇ ਬਟਾਲੇ ਦੇ ਅੰਦਰ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਜਿਹਦੇ ਨਾਲ ਕਿ ਪ੍ਰਭੂ ਸ਼੍ਰੀ ਸ਼ੰਕਰ ਭਗਵਾਨ ਦੀ ਦਾ ਆਸ਼ੀਰਵਾਦ ਜਿਹੜਾ ਬਟਾਲਾ ਨਿਵਾਸੀਆਂ ਨੂੰ ਵੀ ਮਿਲੇਗਾ ਔਰ ਪੂਰੇ ਬਟਾਲੇ ਦੇ ਅੰਦਰ ਜਿਹੜਾ ਕਿ ਧਾਰਮਿਕ ਮਾਹੌਲ ਜਿਹੜਾ ਬਣ ਰਿਹਾ, ਤੁਸੀਂ ਖੁਦ ਦੇਖ ਰਹੇ ਹੋ ਕਿ ਲੋਕ ਬੜੇ ਹੀ ਉਤਸ਼ਾਹ ਦੇ ਨਾਲ ਇਸ ਯਾਤਰਾ 'ਚ ਚੱਲ ਰਹੇ ਨੇ ਔਰ ਜਿਹੜਾ ਮੰਗਲ ਕਾਮਨਾ ਲਈ, ਬਟਾਲੇ ਦੀ ਮੰਗਲ ਕਾਮਨਾ ਲਈ ਸ਼ਿਵ ਸੇਵਕ ਸਭਾ ਨੇ ਜਿਹੜੀ ਭੋਲੇ ਦੀ ਬਾਰਾਤ ਦੀ ਯਾਤਰਾ ਦਾ ਆਯੋਜਨ ਕੀਤਾ, ਮੈਂ ਉਹਨਾਂ ਦੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਨਾ ਔਰ ਆਸ ਕਰਦਾ ਕਿ ਇਸ ਤਰ੍ਹਾਂ ਦੇ ਕਾਰਜਕ੍ਰਮ ਉਹ ਅਗਾ- ਲਗਾਤਾਰ ਅੱਗੋਂ ਵੀ ਕਰਦੇ ਰਹਿਣਗੇ। ਇਹ ਨਹਿਰੂ ਗੇਟੋਂ ਚੱਲ ਕੇ ਇਹ ਵੱਖ-ਵੱਖ ਬਾਜ਼ਾਰਾਂ 'ਚੋਂ ਬਟਾਲੇ ਦੇ ਹੁੰਦੇ ਹੋਏ ਅਚਲੇਸ਼ਵਰ ਧਾਮ ਜਾ ਕੇ ਇਹਦੀ ਉੱਥੇ ਜਾ ਕੇ ਸੰਪੂਰਨ ਹੋਣੀ ਆ ਔਰ ਉਸ ਤੋਂ ਬਾਅਦ ਜਿਹੜਾ ਸ਼ਾਮ ਨੂੰ ਉੱਥੇ ਵੇ- ਸ਼ਿਵ ਵਿਵਾਹ ਦਾ ਆਯੋਜਨ ਕੀਤਾ ਗਿਆ, ਜਿੱਥੇ ਸ਼ਿਵ ਰਾਤ ਨੂੰ ਸ਼ਿਵ ਵਿਵਾਹ ਹੋਏਗਾ ਔਰ ਪ੍ਰਭੂ ਦੇ ਜਿਹੜੇ ਭਗਤ ਨੇ ਉਹਦਾ ਆਨੰਦ ਮਾਣ ਸਕਣਗੇ।
ਅੱਜ ਪਹਿਲੀ ਵਾਰੀ ਬਟਾਲਾ ਦੀ ਇਤਿਹਾਸਕ ਨਗਰੀ ਚੋਂ ਸ਼ੋਭਾ ਯਾਤਰਾ ਦਾ ਆਯੋਜਨ ਜਿਹੜਾ ਆਯੋਜਕਾਂ ਨੇ ਕੀਤਾ, ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ, ਦੂਸਰੀ ਵਧਾਈ ਤੁਹਾਨੂੰ ਵੀ ਦਿੰਦਾ ਵੀ ਜਿਹੜੇ ਤੁਸੀਂ ਕਵਰ ਕਰ। ਔਰ ਇਹ ਪਹਿਲੀ ਵਾਰੀ ਮੈਂ ਕਿਹਾ ਪਹਿਲਾਂ ਵੀ, ਇਹ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਚਰਨਾਂ ਛੋਹ ਪ੍ਰਾਪਤ ਧਰਤੀ ਹੈ। ਇਹ ਮਾਂ ਕਾਲੀ ਦੁਆਰੇ ਦੇ ਇੱਥੇ ਇਤਿਹਾਸਕ ਮੰਦਿਰ ਹੈ ਔਰ ਅਚਲੇਸ਼ਵਰ ਧਾਮ ਹੈ ਔਰ ਇਹ ਧਾਮਾਂ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਇਹ ਭਗਵਾਨ ਭੋਲੇਨਾਥ ਤਿੰਨ ਲੋਕ ਦੇ ਮਾਲਕ ਨੇ ਜਿਹੜੇ, ਉਹਦੀ ਯਾਤਰਾ ਜਿਹੜੀ ਹੈ ਸ਼ਿਵ ਵਿਵਾਹ ਅੱਠ ਮਾਰਚ ਦਾ, ਉਸ ਨੂੰ ਲੈ ਕੇ ਕੱਢੀ ਜਾ ਰਹੀ। ਮੈਂ ਜਿੱਥੇ ਉਹਨਾਂ ਆਯੋਜਕਾਂ ਨੂੰ ਵਧਾਈ ਦਿੰਦਾ, ਉੱਥੇ ਸ਼ਹਿਰ ਵਾਸੀਆਂ ਵਾਸਤੇ ਮੰਗਲਮਈ ਹੋਵੇ, ਸ਼ਹਿਰ ਵਾਸੀਆਂ ਵਾਸਤੇ ਖੁਸ਼ੀਆਂ ਲਿਆਵੇ ਔਰ ਸਾਰੇ ਬਟਾਲਾ ਜਿਹੜਾ ਵਾ ਇਹ ਪ੍ਰਭੂ ਦੀ ਕਿਰਪਾ ਦੇ ਨਾਲ ਠੀਕ ਠਾਕ ਚੱਲਦਾ ਰਹੇ, ਇਹਦੀ ਮੈਂ ਵਧਾਈ ਦਿੰਦਾ, ਲੱਖ ਲੱਖ ਆਯੋਜਕਾਂ ਨੂੰ ਵਧਾਈ ਦਿੰਦਾ ਔਰ ਬਟਾਲਾ ਵਾਸੀਆਂ ਦੀ ਮੰਗਲਮਈ ਕਾਮਨਾ ਕਰਦਾ। ਇਹ ਯਾਤਰਾ ਬਟਾਲੇ ਦੇ ਸ਼ਹਿਰ ਦੇ ਨਗਰਾਂ 'ਚ ਘੁੰਮ ਕੇ ਅਚਲੇਸ਼ਵਰ ਧਾਮ ਜਾ ਕੇ ਸ਼ਾਮ ਨੂੰ ਛੇ ਵਜੇ ਪਹੁੰਚੇਗੀ। ਉੱਥੇ ਰਾਤ ਸ਼ਿਵ ਵਿਵਾਹ ਹੈ, ਉਹਦੇ ਅੰਦਰ ਸ਼ਹਿਰ ਨਿਵਾਸੀ ਪਹੁੰਚਣ ਔਰ ਉੱਥੇ ਪਹੁੰਚ ਕੇ ਸ਼ਿਵ ਵਿਵਾਹ ਦਾ ਅਚਲੇਸ਼ਵਰ ਧਾਮ 'ਚ ਆਨੰਦ ਮਾਣਨ।